Pathankot ਤੋਂ ਅੱਖਾਂ ਦੇ ਮਸ਼ਹੂਰ ਡਾਕਟਰ ਕੇਡੀ ਸਿੰਘ ਦੀ ਭ੍ਰਿਸ਼ਟਾਚਾਰ ਦੇ ਖਿਲਾਫ ਪਾਈ ਪੋਸਟ ਨੇ ਚਰਚਾਵਾਂ ਦਾ ਬਾਜ਼ਾਰ ਗਰਮ ਕਰ ਦਿੱਤਾ ਹੈ। ਦਰਅਸਲ ਡਾਕਟਰ ਕੇਡੀ ਸਿੰਘ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਸੀ ਕਿ ਤਹਿਸੀਲ ਦੇ ਵਿੱਚ ਦਸ ਹਜ਼ਾਰ ਰੁਪਏ ਮਰਲੇ ਦੇ ਹਿਸਾਬ ਨਾਲ ਰਜਿਸਟਰੀ ਦੇ ਪੈਸੇ ਲਏ ਜਾਂਦੇ ਨੇ ਤੇ ਇਸ ਤੇ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਆਖਿਆ ਸੀ ਕਿ ਭ੍ਰਿਸ਼ਟਾਚਾਰ ਕਿਸੇ ਕਿਸਮ ਦੇ ਰੂਪ ਦੇ ਵਿੱਚ ਨਹੀਂ ਹੋਵੇਗਾ, ਜੋ ਵੀ ਮਸਲਾ ਉਸ ਨੂੰ ਸੁਲਝਾਇਆ ਜਾਏਗਾ। ਡਾਕਟਰ ਕੇਡੀ ਦੀ ਪੋਸਟ ਵਾਇਰਲ ਹੋਈ ਹੈ। ਪੋਸਟ ਵਿੱਚ ਡਾਕਟਰ ਕੇਡੀ ਨੇ ਸ਼ਹਿਰ ਦੇ ਵਿੱਚ ਹੋ ਰਹੇ ਭ੍ਰਿਸ਼ਟਾਚਾਰ ਦਾ ਜ਼ਿਕਰ ਕੀਤਾ। ਲਿਖਿਆ ਕਿ ਦਸ ਹਜ਼ਾਰ ਮਰਲੇ ਦੇ ਹਿਸਾਬ ਨਾਲ ਰਜਿਸਟਰੀ ਦੇ ਪੈਸੇ ਲਏ ਜਾਂਦੇ ਨੇ, ਭ੍ਰਿਸ਼ਟਾਚਾਰ ਕਿਸੇ ਕਿਸਮ ਦੇ ਰੂਪ ਦੇ ਵਿੱਚ ਬਰਦਾਸ਼ਤ ਨਹੀਂ ਹੋਏਗਾ, ਕਟਾਰੂਚੱਕ ਦਾ ਕਹਿਣਾ ਹੈ।
ਡਾਕਟਰ ਸਾਹਿਬ, ਇੱਕ ਲਾਈਨਸ ਜੋ ਤੁਸੀਂ ਸੋਸ਼ਲ ਮੀਡੀਆ ਤੇ ਪਾਈ ਸੀਗੀ, ਉਸ ਲਾਈਨ ਨੇ ਬਹੁਤ ਵੱਡਾ ਵਿਵਾਦ ਖੜਾ ਕਰ ਦਿੱਤਾ ਹੈਗਾ। ਪ੍ਰਸ਼ਾਸਨ ਵਰਸਸ ਆਮ ਲੋਕਾਂ ਦੇ ਵਿਚਾਲੇ ਚਰਚਾਵਾਂ ਹੈਗੀਆਂ, ਤੁਹਾਡਾ ਕੀ ਕਹਿਣਾ ਇਸ ਬਾਰੇ?
ਦੇਖੋ, ਮੈਂ ਜਿਹੜੀ ਲਾਈਨ ਪਾਈ ਸੀ ਕਿ ਜ਼ਿੰਦਾ ਹੋ ਤਾਂ ਜ਼ਿੰਦਾ ਦਿਖਣਾ ਵੀ ਚਾਹੀਏ, ਤਾਂ ਠੀਕ ਹੈ ਕਿ ਜ਼ਿੰਦਾ ਹੈਗੇ ਆ, ਰੋਜ਼ ਦੇਖ ਰਹੇ ਹਾਂ ਆਸ-ਪਾਸ ਕੀ ਹੋ ਰਿਹਾ, ਉਹਦੇ ਮੁਤਾਬਕ ਜੋ ਫੀਲ ਹੁੰਦਾ ਅਸੀਂ ਉਹ ਕਹਿਣ ਨੂੰ ਡਰਦੇ ਵੀ ਨਹੀਂ। ਠੀਕ ਹੈ ਕਿ ਕਿਸੇ ਨੂੰ ਉਸ ਗੱਲ ਦਾ, ਮੇਰੀ ਕਿਸੇ ਕਹੀ ਹੋਈ ਗੱਲ ਦਾ ਦੁੱਖ ਲੱਗਦਾ ਤੇ ਮੈਂ ਉਹਦੇ ਕੋਲ ਪਹਿਲਾਂ ਹੀ ਮਾਫੀ ਮੰਗ ਲੈਣਾ, ਔਰ ਅਗਰ ਕੋਈ ਚਾਹੁੰਦਾ ਕਿ ਮੈਂ ਗਲਤੀ ਹੋਈ ਹੈ ਤੇ ਮੈਂ ਉਹਦੇ ਕੋਲ ਮਾਫੀ ਮੰਗ ਲਾਂਗਾ, ਮੈਨੂੰ ਸਮਝਾ ਵੀ ਦੇ ਵੀ ਤੁਸੀਂ ਗਲਤ ਕੀਤਾ। ਲੇਕਿਨ ਇਹ ਹੈ ਵੀ ਇੱਕ ਬੇਸਿਕ ਜ਼ਿੰਦਗੀ ਦਾ ਅਸੂਲ ਬਣਾਇਆ ਕਿ ਜ਼ਿੰਦਾ ਹੋ ਤਾਂ ਜ਼ਿੰਦਾ ਹੋਣੇ ਕੇ ਕੇ ਪ੍ਰਮਾਣ ਵੀ ਦੇਤੇ ਰਹਿਣਾ ਚਾਹੀਏ।
ਪਰਮਾਨ ਵਾਲੀ ਜਿਹੜੀ ਗੱਲ ਦੇ ਵਿੱਚ ਜਿਹੜਾ ਉਹ ਵਿਵਾਦਿਤ ਪੋਸਟ ਸੀਗਾ, ਜਿਹਦੀਆਂ ਚਰਚਾਵਾਂ ਨੇ, ਦਸ ਹਜ਼ਾਰ ਰੁਪਇਆ ਪਰ ਮਰਲੇ ਦੇ ਹਿਸਾਬ ਨਾਲ ਰਜਿਸਟਰੀ ਦਾ ਲਿਆ ਜਾਂਦਾ ਹੈ, ਇਹ ਪੈਸੇ ਥੱਲੇ ਵੀ ਥੱਲੇ ਹੀ ਰਹਿੰਦੇ ਨੇ ਜਾਂ ਉੱਪਰ ਵੀ ਜਾਂਦੇ ਨੇ, ਉਸ ਗੱਲ ਦੀ ਸੱਚਾਈ ਕੀ ਹੈ?
ਨਹੀਂ, ਉਹ ਕੋਈ ਸੱਚਾਈ ਨਹੀਂ ਹੈਗੀ। ਉਹ ਆਊਟ ਆਫ ਐਵੇਂ ਇੱਕ ਜਿਵੇਂ ਆਮ ਪ੍ਰਚਲਿਤ ਗੱਲ ਸ਼ਹਿਰਾਂ 'ਚ ਚੱਲਦੀ ਪਈ ਹੈ ਜਾਂ ਜਿਵੇਂ ਆਮ ਸੁਸਾਇਟੀ ਵਿੱਚ ਅਸੀਂ ਸੁਣੀ ਦੀ ਹੈ, ਤੇ ਉਹ ਬਾਈ ਚਾਂਸ ਐਵੇਂ ਕਰਤਾ। ਲੇਕਿਨ ਉਹ ਕੋਈ ਐਸੀ ਕੋਈ, ਜੇ ਤੁਸੀਂ ਕਹੋ ਜੀ ਮੇਰੇ ਕੋਲ ਲਏ ਜਾਂ ਕਿਸੇ ਕੋਲ ਲਏ ਜਾਂ ਮੇਰੇ ਕੋਲ ਕੋਈ ਪ੍ਰੂਫ, ਇਹੋ ਜਿਹੀ ਗੱਲ ਕੋਈ ਨਹੀਂ। ਜਨਰਲ ਐਵੇਂ ਇੱਕ ਜਿਵੇਂ ਆਮ ਗੱਲ ਕਰਦੀ ਉਹ ਕਰਤੀ, ਉਹ ਫਿਰ ਬਾਅਦ 'ਚ ਖਤਮ ਹੋ ਗਈ ਗੱਲ, ਬਸ ਠੀਕ ਹੈ। ਇੱਕ ਇੱਕ ਥੋੜ੍ਹਾ ਜਿਹਾ ਹਿਲਾਉਣਾ ਜ਼ਰੂਰੀ ਸੀ ਕਿ ਵੀ ਵੀ ਇਹਨੂੰ ਠੀਕ ਰੱਖੋ। ਇਹੋ ਜਿਹੀ ਦੇਖੋ ਗੱਲ ਇਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੈਂ ਵੀ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ, ਤੇ ਕੋਈ ਵੀ ਜਿਸ ਲਈ ਕੋਈ ਤੁਹਾਡੀ ਤੁਹਾਡੀ ਖਿਲਾਫ ਬੋਲਦਾ ਹੈ, ਤੁਹਾਡੇ ਮਤਲਬ ਕਿ ਪਾਰਟੀ ਦੇ ਖਿਲਾਫ ਕੋਈ ਤੁਹਾਡੇ ਨਾਲ ਚਾਰ ਪੰਜ ਬੰਦੇ ਆਉਂਦੇ, ਮੈਨੂੰ ਰੋਜ਼ ਮਿਲਦੇ, ਮੈਂ ਸਾਰਾ ਦਿਨ ਪੇਸ਼ੈਂਟ ਦੇਖਦਾ, ਲੋਕੀ ਮਿਲਦੇ, ਤੇ ਇਹੋ ਜਿਹੀ ਕੋਈ ਗੱਲ ਕਰਦੇ ਫਿਰ ਦਿਲ ਨੂੰ ਉਦਾਸ ਹੁੰਦਾ, ਦਿਲ ਦੁਖੀ ਹੁੰਦਾ ਕਿ ਵੀ ਆਪਣੀ ਜਿਹੜੀ ਸਰਕਾਰ ਸਾਡੇ ਭਗਵੰਤ ਮਾਨ ਜੀ ਨੇ ਇਮਾਨਦਾਰੀ ਨਾਲ ਕੰਮ ਕਰਦੇ ਪਏ। ਅਜੇ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਔਰ ਇਹਨੂੰ ਜ਼ਰੂਰ ਤੁਸੀਂ ਚਲਾਇਓ ਵੀ ਜ਼ਰੂਰ ਕਿ ਜੋ ਵੀ ਚੰਡੀਗੜ੍ਹ ਬੈਠ ਕੇ ਮੀਟਿੰਗਾਂ ਕਰਦੇ ਪਏ ਨੇ ਭਗਵੰਤ ਮਾਨ ਜੀ, ਉਹ ਚਾਹੁੰਦੇ ਨੇ ਵੀ ਪੰਜਾਬ ਦੇ ਵਿੱਚ ਅੱਛੀ ਸਰਕਾਰ ਚੱਲੇ, ਡਿਲੀਵਰ ਕਰੇ, ਕਰਪਸ਼ਨ ਨੂੰ ਵੀ ਰੋਕੇ। ਡਿਲੀਵਰੈਂਸ ਨੱਬੇ ਪਰਸੈਂਟ ਡਿਲੀਵਰੈਂਸ ਪਤਾ ਕਿੱਥੇ ਹੁੰਦੀ ਹੈ? ਸਿਵਲ ਹਸਪੀਟਲ 'ਚ, ਪੁਲਿਸ ਸਟੇਸ਼ਨ 'ਚ, ਮਿਊਨਿਸਪਲ ਕਾਰਪੋਰੇਸ਼ਨ ਆਫਿਸ ਤੇ ਤਹਿਸੀਲ ਆਫਿਸ। ਨੱਬੇ ਪਰਸੈਂਟ ਲੋਕਾਂ ਨੂੰ ਕੰਮ ਤੇ ਪੈਂਦਾ ਇਹਨਾਂ ਚਾਰ ਚੀਜ਼ਾਂ 'ਚ। ਬਾਕੀ ਤੇ ਕੋਈ ਛੋਟੇ ਮੋਟੇ ਅਦਰ ਵੀ ਕਿਸੇ ਨੂੰ ਟ੍ਰੇਜਰੀ ਦਾ ਕੰਮ ਹੋਏਗਾ, ਕਿਸੇ ਨੂੰ ਕੁਝ ਹੋਏਗਾ, ਲੇਕਿਨ ਮੇਨ ਜਿਹੜੇ ਨੇ ਚਾਰ।
ਜਦੋਂ ਉਹ ਉਧਰੋਂ ਕੋਈ ਭੇਜਦੇ ਨੇ, ਲੇਕਿਨ ਅਗਰ ਨੀਚੇ ਵਾਲਾ ਸਟਾਫ ਉਸ ਪ੍ਰੋਪਰ ਚੀਜ਼ ਨੂੰ ਨਾ ਡਿਲੀਵਰ ਕਰੇ ਤੇ ਫਿਰ ਸਰਕਾਰ ਦੀ ਸਰਕਾਰ, ਦੇਖੋ, ਲੋਕਾਂ ਨੇ ਸਰਕਾਰ ਨੂੰ ਬੋਲਣਾ ਨਾ, ਇਹ ਨਹੀਂ ਦੇਖਣਾ ਕਿ ਵੀ ਥੱਲੜੇ ਨਹੀਂ ਡਿਲੀਵਰ ਕਰਦੇ ਪਏ।
ਪਰ ਤਹਿਸੀਲਾਂ 'ਚ ਪੈਸੇ ਲੈਣ ਦੀ ਗੱਲ ਜਿਹੜੀ ਹੈਗੀ ਹੈ, ਉਹਦੇ ਬਾਰੇ ਥੋੜਾ ਤੁਸੀਂ।
ਨਹੀਂ ਯਾਰ, ਇਹ ਇਹ ਕੋਈ ਗੱਲ ਕਿਸੇ ਨੂੰ ਛੁਪੀ ਥੋੜ੍ਹਾ। ਤੁਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਵੀ ਇਹ ਚਾਰ ਤੁਸੀਂ ਐਵੇਂ ਹੁਣ ਮੇਰੇ ਕੋਲੋਂ ਬਦੋ ਬਦੀ ਕਢਾਓ, ਉਹ ਨਾ ਕਢਾਓ, ਲੇਕਿਨ ਇਹ ਵੀ ਜਿਹੜੀ ਚਾਰ ਚੀਜ਼ਾਂ ਨੇ, ਅਗਰ ਇਹ ਚਾਰ ਚੀਜ਼ਾਂ ਉੱਪਰ ਡਿਲੀਵਰੀ ਗਵਰਨਮੈਂਟ ਦੇ ਕੰਮਾਂ ਦੀ ਅੱਛੀ, ਸਾਰੇ ਮੁਲਾਜ਼ਮ ਅੱਛੇ ਤਰੀਕੇ ਨਾਲ ਕਰਨ, ਤੇ ਫਿਰ ਸਰਕਾਰ ਅੱਗੇ ਕੋਈ ਬੋਲ ਹੀ ਨਹੀਂ ਸਕਦਾ, ਕਹੇਗਾ ਵੀ ਬਹੁਤ ਵਧੀਆ ਚੱਲਦਾ ਪਿਆ। ਤੋ ਇਸ ਵਾਸਤੇ ਤੁਸੀਂ ਤੁਸੀਂ ਜਾਓ ਉੱਥੇ, ਜਿੱਥੇ ਵੀ ਤੁਸੀਂ ਦੇਖੋ, ਸਿਵਲ ਹਸਪੀਟਲ ਜਾਓ, ਉੱਥੇ ਜਾਓ, ਉੱਥੇ ਜਾਓ, ਦੇਖੋ ਲੋਕਾਂ ਦੀਆਂ, ਸੁਣੋ ਦੋ ਚਾਰ ਪਰੇਸ਼ਾਨੀਆਂ ਕੀ ਨੇ, ਉਹਦਾ ਹੱਲ ਕੱਢੋ। ਦੇਖੋ ਕਿ ਜਿਹੜੇ ਸੀਐਮ ਸਾਹਿਬ ਨੇ, ਉੱਪਰਲੇ ਅਫਸਰ ਨੇ ਜਾਂ ਉੱਪਰਲੇ ਲੀਡਰ ਨੇ, ਉਹ ਤੇ ਚਾਹੁੰਦੇ ਆ ਵੀ ਹਰ ਚੀਜ਼ ਠੀਕ ਹੋਵੇ, ਲੇਕਿਨ ਥੱਲੇ ਵੀ ਤੇ ਠੀਕ ਹੋਣਾ ਜ਼ਰੂਰੀ ਹੈ ਨਾ। ਮੈਂ ਸਿਰਫ ਇੰਨਾ ਹੀ ਲਿਖਿਆ ਸੀ, ਸਿਰਫ ਕੁਐਸਚਨ ਹੀ ਕੀਤਾ ਸੀ, ਹੋਰ ਕੁਝ ਨਹੀਂ ਕੀਤਾ ਕਿ ਬਈ ਨੀਚੇ ਵੀ ਜਿਹੜੀ ਡਿਲੀਵਰੈਂਸ ਹੈ ਨਾ, ਉਹ ਅੱਛੀ ਡਿਲੀਵਰੈਂਸ ਦੀ।
ਅਜੇ ਮਹਾਜਨ, ਜ਼ੀ ਮੀਡੀਆ।